ਬਣਾਉਣ ਲੱਗੇ ਹਾਂ ਆਪਾਂ। ਇਹਦੇ ਲਈ ਸਭ ਤੋਂ ਪਹਿਲਾਂ ਕੁਕਿੰਗ ਆਇਲ ਪਾਉਣਾ ਹੈ, ਉਹਦੇ ਵਿੱਚ ਪਾਉਣੇ ਨੇ ਪਿਆਜ਼, ਫਿਰ ਪਾਵਾਂਗੇ ਜ਼ੀਰਾ। ਸਾਡਾ ਇੱਕ ਗਲਾਸ ਵੱਡਾ ਚੌਲਾਂ ਦਾ ਆ, ਅਸੀਂ ਉਹਦੇ ਵਿੱਚ ਦੋ ਗਲਾਸ ਪਾਣੀ ਪਾਵਾਂਗੇ। ਪਾਣੀ ਨੂੰ ਥੋੜ੍ਹਾ ਟਾਈਮ ਆਪਾਂ ਰਿੱਝਣ ਦੇਣਾ ਆ। ਜਦੋਂ ਅਸੀਂ ਕੁੱਕਰ ਦੇ ਵਿੱਚ ਚੌਲ ਬਣਾਉਂਦੇ ਹਾਂ ਤਾਂ ਸਾਨੇ ਜਿੱਦਾਂ ਸਾਡਾ ਇੱਕ ਗਲਾਸ ਚੌਲਾਂ ਦਾ ਆ ਤਾਂ ਅਸੀਂ ਦੋ ਗਲਾਸ ਪਾਣੀ ਦੇ ਲੈਣੇ ਹੁੰਦੇ ਹਨ। ਜੇਕਰ ਅਸੀਂ ਕੜਾਹੀ ਦੇ ਵਿੱਚ ਬਣਾਉਂਦੇ ਹਾਂ ਤਾਂ ਸਾਨੂੰ ਜੇਕਰ ਸਾਡਾ ਇੱਕ ਗਲਾਸ ਚੌਲਾਂ ਦਾ ਆ ਤਾਂ ਤਿੰਨ ਗਲਾਸ ਪਾਣੀ ਪਾਉਣਾ ਪੈਂਦਾ ਹੈ ਉਹਦੇ ਵਿੱਚ। ਉਬਾਲਾ ਆਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਚੌਲ ਐਡ ਕਰਾਂਗੇ ਧੋਤੇ ਹੋਏ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਨਮ ਚਮਚ ਨਮਕ ਦਾ ਪਾਵਾਂਗੇ। ਫਿਰ ਇਹਨਾਂ ਨੂੰ ਬਸ ਥੋੜ੍ਹਾ ਜਿਹਾ ਹਿਲਾਵਾਂਗੇ, ਜ਼ਿਆਦਾ ਨਹੀਂ ਹਿਲਾਉਣਾ। ਤੋਂ ਬਾਅਦ ਅਸੀਂ ਇਹਦੇ ਉੱਪਰ ਦੀ ਧਨੀਆ ਪਾ ਦੇਵਾਂਗੇ। ਫਿਰ ਅਸੀਂ ਕੁੱਕਰ ਦਾ ਢੱਕਣ ਲਗਾ ਦੇਵਾਂਗੇ। ਕੁੱਕਰ ਦਾ ਢੱਕਣ ਲਗਾਉਣ ਤੋਂ ਬਾਅਦ ਅਸੀਂ ਇਹਨੂੰ ਸਿਰਫ ਇੱਕੋ ਹੀ ਸੀਟੀ ਲਗਵਾਉਣੀ ਹੈ। ਕੁੱਕਰ ਦਾ ਢੱਕਣ ਅਸੀਂ ਲਗਾ ਦਿੱਤਾ, ਸਾਡੀ ਸੀਟੀ ਭਰਨ ਲੱਗ ਚੁੱਕੀ ਹੈ। ਆਪਾਂ ਤਿਆਰੀ ਕਰਾਂਗੇ ਦਾਲ ਮੱਖਣੀ ਦੀ। ਇਸ ਦੇ ਲਈ ਆਪਾਂ ਸਾਰੀਆਂ ਚੀਜ਼ਾਂ ਲੈ ਲੈਣੀਆਂ ਨੇ। ਦਾਲ ਮੱਖਣੀ ਲਈ ਆਪਾਂ ਸਭ ਤੋਂ ਪਹਿਲਾਂ ਰਾਜਮਾ ਲੈਣੇ ਨੇ ਇੱਕ ਕੌਲੀ। ਆਪਾਂ ਇਹਨਾਂ ਨੂੰ ਇੱਕ ਭਾਂਡੇ ਦੇ ਵਿੱਚ ਪਾਵਾਂਗੇ, ਪਾ ਲੈਣਾ। ਉਹ ਤੋਂ ਬਾਅਦ ਆਪਾਂ ਇੱਕ ਕੌਲੀ ਦਲੇ ਹੋਏ ਛੋਲਿਆਂ ਦੀ ਪਾਵਾਂਗੇ। ਇੱਕ ਕੌਲੀ ਆਪਾਂ ਕਾਲੇ ਮਾਵਾਂ ਦੀ ਪਾਵਾਂਗੇ। ਆਪਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਦੋ ਤਿੰਨ ਪਾਣੀਆਂ 'ਚ ਧੋਣਾ ਆ। ਪਾਣੀਆਂ 'ਚ ਧੋਣ ਤੋਂ ਬਾਅਦ ਆਪਾਂ ਇਹਨੂੰ ਭਿਉਂ ਕੇ ਰੱਖ ਦੇਣਾ ਆ ਥੋੜ੍ਹੇ ਟਾਈਮ ਲਈ। ਜੇਕਰ ਤੁਸੀਂ ਇੱਕ ਰਾਤ ਪਹਿਲਾਂ ਭਿਉਂਦੇ ਹੋ ਤਾਂ ਜ਼ਿਆਦਾ ਵਧੀਆ ਗੱਲ ਹੈ, ਨਹੀਂ ਤਾਂ ਤੁਸੀਂ ਨਾਲ ਦੀ ਨਾਲ ਵੀ ਭਿਓ ਸਕਦੇ ਹੋ ਥੋੜ੍ਹੇ ਟਾਈਮ ਪਹਿਲਾਂ। ਆਪਾਂ ਸਾਰੀਆਂ ਚੀਜ਼ਾਂ ਨੂੰ ਕੱਟ ਲੈਣਾ ਆ। ਇੱਧਰ ਸਾਡੇ ਚੌਲ ਵੀ ਬਣ ਕੇ ਪੂਰੀ ਤਰ੍ਹਾਂ ਤਿਆਰ ਨੇ। ਦੇਖ ਸਕਦੇ ਹੋ ਸਾਡੇ ਚੌਲ ਨੇ ਜਿਹੜੇ ਇਕੱਲੇ ਇਕੱਲੇ ਬਣ ਕੇ ਤਿਆਰ ਹੋਏ ਨੇ। ਅਸੀਂ ਭਾਂਡੇ ਦੇ ਵਿੱਚ ਕੁਕਿੰਗ ਆਇਲ ਪਾਉਣਾ ਆ, ਫਿਰ ਪਿਆਜ਼ ਪਾਉਣੇ ਨੇ ਇਹਦੇ ਵਿੱਚ। ਇਹ ਆਪਾਂ ਦਾਲ ਮੱਖਣੀ ਦੀ ਤਿਆਰੀ ਕਰ ਰਹੇ ਹਾਂ, ਦਾਲ ਮੱਖਣੀ ਬਣਾਉਣ ਦੀ। ਆਪਾਂ ਹੁਣ ਪਿਆਜ਼ ਪਾਵਾਂਗੇ। ਕੁਕਿੰਗ ਆਇਲ ਨੂੰ ਚੰਗੀ ਤਰ੍ਹਾਂ ਗਰਮ ਕਰਨਾ ਹੈ ਤੁਸੀਂ, ਉਹਦਾ ਕੱਚਾਪਨ ਪੂਰੀ ਤਰ੍ਹਾਂ ਦੂਰ ਹੋ ਜੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਤੇ ਲਸਣ। ਆਪਾਂ ਜ਼ੀਰਾ ਪਾਵਾਂਗੇ, ਉਸ ਤੋਂ ਬਾਅਦ ਅਦਰਕ ਲਸਣ ਮਿਕਸ ਕਰਾਂਗੇ। ਤਿੰਨੋਂ ਚੀਜ਼ਾਂ ਤੁਸੀਂ ਦਾਲ ਮੱਖਣੀ ਨੂੰ ਹਮੇਸ਼ਾ ਹੀ ਕੁੱਕਰ ਦੇ ਵਿੱਚ ਬਣਾਉਣਾ ਹੈ ਤੇ ਮਸਾਲਾ ਜਿੰਨਾ ਜ਼ਿਆਦਾ ਹੋ ਸਕੇ ਓਨਾ ਵੱਧ ਟਾਈਮ ਭੁੰਨਣਾ ਤੇ ਵਧੀਆ ਤਰੀਕੇ ਨਾਲ ਭੁੰਨਣਾ।
ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਹਰੀ ਮਿਰਚ। ਤੋਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਇਹਦਾ ਕੱਚਾਪਨ ਦੂਰ ਕਰਨ ਲਈ। ਐਡ ਕਰਾਂਗੇ ਟਮਾਟਰ। ਇਹਨੂੰ ਗਾਲਣ ਲਈ ਆਪਾਂ ਪਾਵਾਂਗੇ ਨਮਕ, ਉਸ ਤੋਂ ਬਾਅਦ ਪਾਵਾਂਗੇ ਕਾਲੀ ਮਿਰਚ, ਲਾਲ ਮਿਰਚ, ਗਰਮ ਮਸਾਲਾ, ਹਲਦੀ ਤੇ ਥੋੜ੍ਹਾ ਜਿਹਾ ਹੋਰ ਨਮਕ। ਮਸਾਲੇ ਨੂੰ ਹਿਲਾਉਣ ਤੋਂ ਬਾਅਦ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਬਿਲਕੁਲ ਪਾਣੀ। ਮਸਾਲੇ ਨੂੰ ਲਗਾਤਾਰ ਹਿਲਾਵਾਂਗੇ ਤੇ ਚੰਗੀ ਤਰ੍ਹਾਂ ਰਿਝਾਵਾਂਗੇ ਇਹਨੂੰ। ਥੋੜ੍ਹਾ ਜਿਹਾ ਪਾਣੀ ਪਾ ਕੇ ਰਿਝਾਉਣਾ ਹੈ ਬਿਲਕੁਲ। ਇਸ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਦਹੀਂ। ਜੇ ਤੁਸੀਂ ਚਾਹੋ ਤਾਂ ਦਹੀਂ ਸਕਿੱਪ ਵੀ ਕਰ ਸਕਦੇ ਹੋ, ਪਰ ਜੇਕਰ ਤੁਸੀਂ ਦਹੀਂ ਪਾਉਂਦੇ ਹੋ ਤਾਂ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਇਹਦੇ ਵਿੱਚ। ਦਹੀਂ ਪਾਉਣ ਤੋਂ ਬਾਅਦ ਆਪਾਂ ਧੋਤੇ ਹੋਏ ਆਪਣੇ ਜਿਹੜੇ ਰਾਜਮਾਂਹ ਤੇ ਮਾਂਹ ਛੋਲੇ ਤੇ ਛੋਲੇ ਨੂੰ ਉਹਨਾਂ ਨੂੰ ਮਿਕਸ ਕਰਾਂਗੇ। ਇੱਕ ਦੋ ਮਿੰਟ ਲਗਾਤਾਰ ਚਲਾਵਾਂਗੇ ਤਾਂ ਜੋ ਜਿਹੜਾ ਦਹੀਂ ਦਾ ਫਲੇਵਰ ਹੈ ਨਾਲ ਮਿਕਸ ਹੋ ਜਾਵੇ ਚੰਗੀ ਤਰ੍ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਪੋਰਟ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਆ ਕਰੋ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਣੀ, ਜਿੰਨਾ ਕੁ ਸਾਨੂੰ ਪਾਣੀ ਦੀ ਜ਼ਰੂਰਤ ਹੈ। ਅਸੀਂ ਜਿੰਨੀ ਕੁ ਵੀ ਇਹਨੂੰ ਗਾੜ੍ਹੀ ਬਣਾਉਣਾ ਚਾਹੁੰਦੇ ਹਾਂ ਤਰੀ ਨੂੰ, ਇਹਦੀ ਗ੍ਰੇਵੀ ਜਿੰਨੀ ਕੁ ਅਸੀਂ ਗਾੜ੍ਹੀ ਬਣਾਉਣੀ ਹੈ, ਅਸੀਂ ਉਨਾ ਕੁ ਪਾਣੀ ਪਾਉਣਾ। ਅਸੀਂ ਇਹਦੇ ਉੱਪਰ ਦੀ ਐਡ ਕਰਾਂਗੇ ਧਨੀਆ। ਆਪਾਂ ਪੰਜ ਤੋਂ ਸੱਤ ਸੀਟੀਆਂ ਲਗਵਾਵਾਂਗੇ। ਦਾਲ ਮੱਖਣੀ ਬਣ ਕੇ ਤਿਆਰ ਹੈ, ਨਾਲ ਚਾਵਲ।